ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਸਾਰੇ ਜਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ ਅੱਜ ਦੀ ਵੀਡੀਓ ਦੇ। ਹਾਂਜੀ, ਅੱਜ ਅੱਜ ਅਸੀਂ ਚੱਲੇ ਹਾਂ ਲੁਧਿਆਣੇ ਤੇ because ਜੁਝਾਰ ਦਾ ਛੇ ਮੰਥ ਬਾਅਦ ਚੈੱਕਅਪ ਕਰਵਾਉਣਾ ਸੀਗਾ। ਜੁਝਾਰ ਦੇ ਡਾਕਟਰ ਕੋਲ ਫਿਰ ਜਾਣਾ ਹੀ ਪੈਣਾ ਸੀਗਾ, because ਉਹਨਾਂ ਨੇ ਕਿਹਾ ਸੀਗਾ ਵੀ ਛੇ ਮਹੀਨਿਆਂ ਦਾ ਜਦੋਂ ਜੁਝਾਰ ਹੋ ਗਿਆ ਉਸ ਤੋਂ ਬਾਅਦ ਚੈੱਕਅਪ ਕਰਵਾਇਓ, ਬਟ ਜੁਝਾਰ ਤਾਂ ਸੱਤ ਮਹੀਨਿਆਂ ਦਾ ਹੋ ਚੁੱਕਿਆ ਗਾ, ਤਾਂ ਸਾਨੂੰ ਟਾਈਮ ਹੀ ਅੱਜ ਮਿਲਿਆਗਾ। ਤੇ ਵੈਸੇ ਇਹ ਸਾਡੀ ਹੀ ਗਲਤੀ ਆ ਵੀ ਸਾਨੂੰ ਪਹਿਲਾਂ ਹੀ ਟਾਈਮ ਕੱਢ ਕੇ ਜਾਣਾ ਚਾਹੀਦਾ ਸੀ। ਚਲੋ ਹੁਣ ਵੀ ਟਾਈਮ ਲੱਗ ਗਿਆ, ਤਾਂ ਡਾਕਟਰ ਨਾਲ ਗੱਲ ਹੋਈ ਸੀਗੀ ਵੀ ਕਹਿੰਦੇ ਵੀ ਆ ਜਿਓ, ਠੀਕ ਆ। ਤਾਂ ਹੁਣ ਆਪਾਂ ਜਾਂਦੇ ਹਾਂ ਤੇ ਜੁਝਾਰ ਬਹੁਤ ਖੁਸ਼ ਆ, ਦੇਖ ਲਓ। ਜੁਝਾਰ ਮੈਨੂੰ ਲੱਗਦਾ ਜ਼ਿਆਦਾ ਹੈਪੀ ਆ ਵੀ ਜਿਹੜੇ ਡਾਕਟਰ ਕੋਲ ਮੈਂ ਵੱਧ ਦਿਨ ਲਾਏ ਸੀ, ਮੰਮਾ ਨਾਲੋਂ ਵੱਧ ਦਿਨ ਲਾਏ ਆ, ਵੀ ਮੈਂ ਉਹਨੂੰ ਮਿਲਣ ਜਾ ਰਿਹਾ ਗਾ, ਹਨਾ ਜੁਝਾਰ? ਤੇ ਜੁਝਾਰ ਐਂ ਬਸ ਗੱਡੀ ਨੂੰ ਮਾਰਦਾ ਰਹਿੰਦਾ ਗਾ। ਜੁਝਾਰ, ਤੁਸੀਂ ਐਂ ਕਿਉਂ ਕਰਦੇ ਰਹਿੰਦੇ ਹੋ, ਦੱਸਿਓ? ਹੈਂ, ਸ਼ਾਇਦ ਹੀ ਬੋਲੇ ਹੋਣੇ, ਆਸੇ-ਪਾਸੇ ਦੇਖ ਰਿਹਾ ਚੀਜ਼ਾਂ ਨੂੰ। ਮਤਲਬ ਹੁਣ ਨਾ ਇਹ ਜਦੋਂ ਦਾ ਸੱਤ ਮਹੀਨਿਆਂ ਦਾ ਹੋਇਆ ਅਬਜ਼ਰਵ ਕਰਦਾ ਹਨਾ ਹਰ ਇੱਕ ਚੀਜ਼ ਨੂੰ। ਹਾਂ, ਅੱਜ ਹੀ ਅੱਠ ਦਾ ਹੋ ਗਿਆ ਸੱਚ, ਅੱਜ ਹੀ ਅੱਠ ਮੰਥ ਦਾ ਹੋ ਗਿਆ ਜੂਜੂ ਸਾਡਾ। ਜੁਝਾਰ ਸਿੰਘ ਮੇਰਾ ਪੁੱਤ ਅੱਠ ਮੰਥ ਦਾ ਹੋ ਗਿਆ ਅੱਜ। ਤੇ ਫਿਰ ਸੋਚਿਆ ਵੀ ਚੱਲ ਯਾਰ ਵੀ ਅੱਜ ਦਿਖਾਈ ਆਉਣੇ ਆ, ਚੈੱਕਅਪ ਕਰਵਾਏ ਆਉਣੇ ਆ ਹਨਾ, ਵਹਿਮ ਜਿਹਾ ਨਿਕਲ ਜੂਗਾ ਨਾਲੇ ਤਾਂ ਵੀ, ਨਾਲੇ ਜੇ ਕੋਈ ਉਹਨਾਂ ਨੇ ਮੈਡੀਸਨ ਵਗੈਰਾ ਜਾਂ ਕੁਝ ਵੀ ਲਾਉਣਾ ਹੋਇਆ ਤਾਂ ਚਲੋ ਲਾ ਦੇਣਗੇ। ਤੇ ਇੱਕ ਅੱਜ ਮੌਸਮ ਵੀ ਸੈੱਟ ਸੀਗਾ, ਤਾਂ ਸੋਚਿਆ ਵੀ ਚਲੇ ਜਾਂਦੇ ਆ ਤੇ ਕੰਮ ਕਰਵਾਏ ਆਉਣੇ ਆ। ਤਾਂ ਹੁਣ ਆਪਾਂ ਬਰਨਾਲੇ ਤੋਂ ਨਿਕਲ ਰਹੇ ਆ। ਬਾਕੀ ਉੱਥੇ ਬਹੁਤ ਵਧੀਆ ਡਾਕਟਰ ਨੇ ਬਾਈ। ਮੈਂ ਪਹਿਲਾਂ ਵੀ ਤੁਹਾਨੂੰ ਸਾਰਿਆਂ ਨੂੰ ਇਹੀ ਸੁਝਾਅ ਦਿੱਤਾ ਸੀ, ਇਹੀ ਰਾਏ ਦਿੱਤੀ ਸੀਗੀ ਵੀ ਜੇ ਕਿਤੇ ਵੀ ਤੁਹਾਡਾ ਹੱਲ ਨਹੀਂ ਹੁੰਦਾ ਤਾਂ ਇੱਕ ਵਾਰੀ ਤੁਸੀਂ ਲੁਧਿਆਣੇ ਦੀਪ ਹਸਪੀਟਲ ਤੇ ਜ਼ਰੂਰ ਜਾਇਓ, because ਉੱਥੇ ਤੁਹਾਡੀ ਸਮੱਸਿਆ ਦਾ ਹੱਲ ਹੈਗਾ, ਤੁਹਾਨੂੰ ਜ਼ਰੂਰ ਮਤਲਬ ਕਿ ਰਾਹ ਪਾ ਦੇਣਗੇ ਤੁਹਾਨੂੰ। ਜੇ ਕਿਸੇ ਵੀ ਬੱਚੇ ਨੂੰ ਕੋਈ ਪ੍ਰੋਬਲਮ ਆ ਬਈ ਹਨਾ, ਤਾਂ ਜ਼ਰੂਰ ਉੱਥੇ ਦਿਖਾ ਦਿਆ ਕਰੋ। ਉੱਥੇ ਵਧੀਆ ਡਾਕਟਰ ਨੇ, ਠੀਕ ਹੈ, ਕੁਆਲੀਫਾਈਡ ਨੇ ਡਾਕਟਰ ਸਾਰੇ, ਤਾਂ ਉੱਥੇ ਤੁਸੀਂ ਚੈੱਕਅਪ ਕਰਵਾ ਸਕਦੇ ਹੋ, ਠੀਕ ਹੈ। ਤੇ ਕਿਉਂਕਿ ਸਾਡਾ ਜੁਝਾਰ ਤਾਂ ਉੱਥੇ ਹੀ ਸੈੱਟ ਹੋਇਆ ਸੀ। ਬਾਕੀ ਹੋਰ ਵੀ ਕਾਫੀ ਸਾਰੇ ਪੇਰੈਂਟਸ ਮੈਨੂੰ ਜਿੰਨੇ ਵੀ ਮਿਲਦੇ ਆ ਤਾਂ ਕਾਫੀ ਸਾਰਿਆਂ ਦਾ ਐਕਸਪੀਰੀਅੰਸ ਗੁੱਡ ਹੀ ਰਿਹਾ ਗਾ ਵੀ ਉੱਥੇ ਵਧੀਆ ਹੀ ਨੇ ਸਾਰੇ ਡਾਕਟਰ ਤੇ ਵਧੀਆ ਕੰਮ ਹੁੰਦਾ ਗਾ ਉੱਥੇ, ਠੀਕ ਹੈ। ਤੇ ਚਲੋ ਜੀ, ਹੁਣ ਆਪਾਂ ਬਰਨਾਲੇ ਤੋਂ ਨਿਕਲ ਚੁੱਕੇ ਆ ਤੇ ਬਾਕੀ ਆਪਾਂ ਰਸਤੇ 'ਚ ਕਰਾਂਗੇ ਗੱਲਾਂ ਬਾਤਾਂ, ਕਿਉਂਕਿ ਭੂਆ ਦੇ ਪੋਤੇ ਨੂੰ ਵੀ ਅਸੀਂ ਦਵਾਈ ਦਵਾਉਣ ਜਾਂਦੇ ਹੁੰਦੇ ਆ, ਰਿੱਕੀ ਦੀ ਭੂਆ ਦੇ ਪੋਤੇ ਨੂੰ। ਉਹਦੀ ਹਾਈਟ ਦੀ ਕੋਈ ਪ੍ਰੋਬਲਮ ਸੀਗੀ, ਤਾਂ ਲੁਧਿਆਣੇ ਡਾਕਟਰ ਵਧੀਆ ਨੇ, ਤਾਂ ਸੋਚਿਆ ਵੀ ਉੱਥੇ ਚੈੱਕਅਪ ਕਰਵਾ ਦਿੰਦੇ ਆ। ਤਾਂ ਡਾਕਟਰ ਨੇ ਕਿਹਾ ਵੀ ਹਾਂ ਵੀ ਇਹਦੇ ਚਾਂਸ ਹੈਗੇ ਆ ਵੀ ਹਾਈਟ ਵੱਧ ਸਕਦੀ ਆ, ਤਾਂ ਫਿਰ ਉੱਥੋਂ ਦੀ ਮੈਡੀਸਨ ਚੱਲ ਰਹੀ ਆ, ਤਾਂ ਉੱਥੇ ਆਪਾਂ ਜਾ ਰਹੇ ਆ, ਠੀਕ ਹੈ। ਤਾਂ ਸੋਚਿਆ ਵੀ ਚਲੋ ਜੁਝਾਰ ਦਾ ਵੀ ਚੈੱਕਅਪ ਅੱਜ ਹੀ ਕਰਾ ਲਿਆਉਣੇ ਆ। ਮੌਸਮ ਸੈੱਟ ਆ, ਮੌਸਮ ਮੀਂਹ ਵਾਲਾ ਬਣਿਆ ਹੋਇਆਗਾ। ਤਾਂ ਹੁਣ ਆਪਾਂ ਬਰਨਾਲੇ ਚੋਂ ਨਿਕਲ ਗਏ ਤੇ ਇਸ ਤੋਂ ਬਾਅਦ ਆਪਾਂ ਰਸਤੇ 'ਚ ਕਰਦੇ ਤੁਹਾਡੇ ਨਾਲ ਗੱਲਬਾਤ।
ਲਓ ਬਈ, ਕਚਹਿਰੀ ਰੋਡ ਤੇ ਸਾਡੇ ਬਹੁਤ ਜ਼ਿਆਦਾ ਟ੍ਰੈਫਿਕ ਰਹਿੰਦੀ ਹੈ। ਵੈਸੇ ਤਾਂ ਅੱਜ ਕਹਿੰਦੇ ਸੀ ਵੀ ਪੰਜਾਬ ਬੰਦ ਆ, ਪੰਜਾਬ ਬੰਦ ਆ, ਬਾਕੀ ਪਤਾ ਨਹੀਂ ਹਨਾ ਰਿੱਕੀ, ਪਰ ਨਹੀਂ, ਕਿਉਂਕਿ ਜਦੋਂ ਬਰਨਾਲਾ ਖੁੱਲ੍ਹਾ ਗਾ ਹਨਾ, ਬਰਨਾਲਾ ਤਾਂ ਸਾਰਾ ਖੁੱਲ੍ਹਾ ਹੀ ਹੈਗਾ, ਇੱਥੇ ਤਾਂ ਕੋਈ ਦਿੱਕਤ ਹੀ ਨਹੀਂ ਹੈਗੀ। ਬਾਕੀ ਕਈ ਵਾਰ ਵੈਸੇ ਵੀ ਨਿਊਜ਼ ਆ ਜਾਂਦੀ ਹੈ, ਜਾਂ ਭਾਈ ਬੰਦ ਹੋਣਾ ਹੋਊਗਾ, ਹੁਣ ਖੁੱਲ੍ਹ ਗਿਆ ਹੋਣਾ ਜਾਂ ਕੈਂਸਲ ਹੋ ਗਈ ਹੋਣੀ ਆ ਰਹਿ ਹਨਾ, ਵੀ ਪੰਜਾਬ ਬੰਦ ਹੋਣਾ ਗਾ ਸ਼ਾਇਦ, ਮੈਨੂੰ ਤਾਂ ਇਹੀ ਚੀਜ਼ ਲੱਗਦੀ ਹੈ। ਬਾਕੀ ਪਤਾ ਨਹੀਂ, ਆਪਾਂ ਕੁਛ ਕਹਿ ਨਹੀਂ ਸਕਦੇ। ਚਲੋ ਜਿੱਦਾਂ ਵੀ ਜਿਹਦਾ ਚੱਲਦਾ ਸਹੀ ਆ। ਹੁਣ ਆਪਾਂ ਜਾ ਰਹੇ ਹਾਂ ਸੰਘੇੜ, ਸੰਘੇੜਿਆਂ ਤੋਂ ਚੱਕਣਾ ਗਾ, ਸੰਘੇੜਿਆਂ ਤੋਂ ਵੀਰੇ ਵਰਗਿਆਂ ਨੂੰ ਲਵਾਂਗੇ, then ਫਿਰ ਆਪਾਂ ਅੱਗੇ ਜਾਵਾਂਗੇ। ਕਿਉਂ ਰਣਵਿੰਦਰਾ, ਕੀ ਹਾਲ ਨੇ?
ਠੀਕ ਹੈ ਜੀ।
ਕੁਛ ਕਹਿਣਾ ਚਾਹੋਗੇ?
ਬਸ ਵਧੀਆ, ਠੀਕ ਠਾਕ ਜੋ।
ਆਪਣੇ ਜਿਹੜੇ ਬੋਲ ਨੇ ਸੁਣਾਉਣਾ ਚਾਹੋਗੇ ਜਾਂ ਨਹੀਂ?
ਕੀ ਸੁਣਾਵਾਂ?
ਕੁਛ ਵੀ ਸੁਣਾ ਦਿਓ,
ਮੈਂ ਕਿਹੜਾ ਸਿੰਗਰ ਆ?
ਕੁਛ ਆਪਣੇ ਸਬਸਕ੍ਰਾਈਬਰਾਂ ਨੂੰ ਕੁਛ ਕਹਿਣਾ।
ਮੈਂ ਤਾਂ ਸਬਸਕ੍ਰਾਈਬਰਾਂ ਦਾ ਹੀ ਗੱਲ ਕਰਨਾ ਵੀ ਧੰਨਵਾਦ, ਜਿਹੜੇ ਸਾਡੀ ਵੀਡੀਓ ਦੇਖਦੇ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਠੀਕ ਹੈ।
ਤੇ ਅੱਗੇ ਵੀ ਸ਼ੇਅਰ ਕਰਿਆ ਕਰੋ ਵੱਧ ਤੋਂ ਵੱਧ।
ਹਮ ਬਾਕੀ ਕਮੈਂਟਸ ਦਾ ਰਿਪਲਾਈ ਮਨਪ੍ਰੀਤ ਕਰਦੀ ਹੁੰਦੀ ਹੈ ਭਾਈ ਤੁਹਾਡਾ।
ਹਾਂ, ਜੇ ਕੋਈ ਪੁੱਛਣਾ ਹੁੰਦਾ ਤਾਂ ਪੁੱਛ ਲਿਆ ਕਰੋ।
ਹਾਂ, ਬਾਕੀ ਕੱਲ੍ਹ ਵਾਲੇ ਵਲੌਗ ਤੇ ਵੀ ਜਿੰਨੇ ਕਮੈਂਟ ਕੀਤੇ ਹੋਏ ਤੁਹਾਡਾ ਰਿਪਲਾਈ ਜ਼ਰੂਰ ਹੋਊਗਾ।
ਜ਼ਰੂਰ ਹੋ।
ਚਾਹ ਚੜੀ ਜਾਊ। ਆਪਾਂ ਪਹੁੰਚ ਗਏ ਬਈ ਰਸਤੇ ਦੇ ਵਿੱਚ ਹਨਾ ਜੁਝਾਰ? ਜੁਝਾਰ ਕਹਿੰਦਾ ਮੈਂ ਚਾਹ ਪੀਣੀ ਆ। ਹੈ ਜੁਝਾਰ? ਕਾਸ਼ ਇਹਨੂੰ ਫੜ ਜੁਝਾਰ, ਜਾ ਭੱਜ ਕਾਸ਼ ਵੀਰੇ ਕੋਲ ਵਗ ਜਾ। ਉਹ ਦੇਖ ਟੀਵੀ ਚੱਲਦੀ ਉਹਦੇ।
ਕੋਈ ਗੱਲ ਨੀ, ਦੱਸ ਦਾਂਗੇ, ਦੱਸ ਦਾਂਗੇ। ਜਾਮ ਹੁੰਦਾ, ਪਤਾ ਨਹੀਂ ਲੱਗਦਾ। ਉਹਦਾ ਵੀ ਆਉਂਦਾ। ਹੈਲੋ।
ਲਓ ਗਾਈਜ਼, ਕੀ ਗੱਲ ਹੋਈ ਹੁਣ ਦੱਸ ਗਗਨ।
ਉੱਪਰ ਗਈ ਸੀ ਮੈਂ।
ਹਾਂ।
ਮੈਂ ਲਾਈਨਿੰਗ ਧੋ ਕੇ ਆਉਣੀ ਆ।
ਹਾਂ।
ਬਾਥਰੂਮ ਦਾ ਗੇਟ ਬਾਹਰੋਂ ਤਾਂ ਖੁੱਲ੍ਹਾ ਗਾ, ਅੰਦਰ ਐ ਲੱਗਦਾ ਜਿਵੇਂ ਲੌਕ ਹੁੰਦਾ ਗਾ।
ਹਾਂ।
ਮੈਨੂੰ ਤਾਂ ਡਰ ਲੱਗੀ।
ਹਾਂ, ਹੁਣ ਰਿੱਕੀ ਤੇ ਮੈਂ ਜਾ ਰਹੇ ਹਾਂ।
ਉਹਦਾ ਕੀ ਸ਼ੇਰ ਮਾਰੋਗੇ ਤੁਸੀਂ?
ਚੱਲ ਦੇਖੀਏ ਅੱਗੇ ਦਾ।
ਉਹ ਜਮਾ ਲੱਗਿਆ ਹੋਇਆ ਗਗਨ।
ਬਈ ਜਮਾ।
ਹਾਂ, ਉਹ ਉੱਥੋਂ ਹੀ ਦੇਖੀ ਜਾਂਦਾ ਓਏ, ਉੱਥੇ ਦੇਖੀ ਰਿੱਕੀ।
ਰੀਅਲ ਹੀ ਆ।
ਰਿੱਕੀ, ਮੈਨੂੰ ਤਾਂ ਬਾਹਲਾ ਡਰ ਲੱਗੀ ਜਾਂਦਾ।
ਗਿਆ ਪੌੜੀ ਚ ਲੁੱਕ ਗਏ।
ਏ ਵਨ, ਰਿੱਕੀ ਵੀ ਡਰੀ ਆ। ਯੇ, ਕੋਈ ਨਹੀਂ ਸੀਗਾ। ਵੈਰੀ ਗੁੱਡ ਰਿੱਕੀ, ਅੱਜ ਤੇਰੀ ਦਲੇਰੀ ਨੂੰ ਮੰਨ ਗਏ। ਉਹ ਉਠਾਤਾ ਮੈਂ ਜਵਾਕ, ਉਹ ਮੁੰਡਾ ਉਠਾਤਾ ਮੈਂ, ਮੁੰਡਾ ਉਠਾਤਾ ਮੈਂ।
ਮੈਂ ਗੇਟ ਖੋਲ੍ਹਿਆ, ਮੈਂ ਤਾਂ ਡਰ ਮੈਂ ਪਾਣੀ ਪਾਣੀ ਮੈਨੂੰ
ਮੇਰਾ ਵੀ ਸਰ ਗਿਆ ਜਮੀ।
ਹਜੇ ਵੀ ਦੇਖ ਲਈ, ਹਜੇ ਵੀ ਦੇਖ ਲਈ, ਅੰਦਰ ਤਾਂ ਨਹੀਂ ਵੜਿਆ।
ਮੈਂ ਕਿਹਾ ਡਰ
ਹਜੇ ਵੀ ਦੇਖ ਲਈ, ਅੰਦਰ ਨਹੀਂ ਵੜੇ ਸੀ।
ਹੋ ਗਈ।
ਉਹ ਕੁਛ ਨਹੀਂ ਹੁੰਦਾ, ਜਾ ਜਾ।
ਦੀਦੀ ਮੈਨੂੰ ਡਰ
ਚੱਲ ਮੈਂ ਆ ਗਈ ਤੇਰੇ ਨਾਲ, ਚੱਲ ਚੱਲ ਚੱਲ, ਮੈਂ ਤੇਰੇ ਨਾਲ ਆ ਗਈ, ਚੱਲ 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 ਚੱਲ।
ਬਈ ਸਹੀ ਆ, ਮੈਂ ਗੇਟ ਭਿੜਿਆ ਮੈਂ। ਬਹਿ ਮਾਂ ਬਾਲਾ ਵੱਡਾ।
ਐਂ ਹੁੰਦਾ ਸੁੰਨੀ ਜਗ੍ਹਾ ਤੇ ਆਪਾਂ ਬਾਹਲਾ। ਲਓ ਬਾਈ, ਬੁਟੀਕ ਤੇ ਕੋਈ ਵੀ ਨਹੀਂ ਸੀਗਾ, ਕੋਈ ਚੋਰ ਨਹੀਂ ਸੀਗਾ, ਹੁਣ ਡਰ ਗਏ ਸੀ। ਲਓ ਬਈ, ਅੱਜ ਮੇਰਾ ਇੱਕ ਨਵਾਂ ਸੂਟ ਰੈਡੀ ਹੋ ਰਿਹਾ ਹੈਗਾ, ਠੀਕ ਆ। ਉਹਦੇ ਨਾਲ ਦੇ ਆਪਣੇ ਕੋਲ ਦਸ ਕੁ ਸੂਟ ਪਏ ਹੋਣਗੇ, ਦਸ ਜਾਂ ਬਾਰਾਂ ਸੂਟ, ਠੀਕ ਆ। ਅਲੱਗ-ਅਲੱਗ ਕਲਰ ਦੇ ਵਿੱਚ, ਅਲੱਗ-ਅਲੱਗ ਪ੍ਰਿੰਟ ਦੇ ਵਿੱਚ, ਬਟ ਬਾਟਮ ਤੇ ਉਹਦੇ ਸੇਮ ਵਰਕ ਹੋਊਗਾ, ਠੀਕ ਆ। ਉਹ ਸੂਟ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਉਹ ਸੂਟ ਪਾ ਕੇ ਅੱਜ ਮੈਂ ਸ਼ੂਟ ਕਰਨਾ ਹੈਗਾ। ਕੱਲ੍ਹ ਨੂੰ ਤੁਹਾਨੂੰ ਇੰਸਟਾਗ੍ਰਾਮ ਤੇ ਉਹਦੀਆਂ ਫੋਟੋਜ਼, ਵੀਡੀਓ, ਸਾਰਾ ਕੁਝ ਐਵਰੀਥਿੰਗ ਮਿਲ ਜੂਗਾ। ਹਾਂਜੀ ਬਾਈ, ਲਓ ਆਪਾਂ ਇੱਕ ਸੂਟ ਰੈਡੀ ਕੀਤਾ ਯੈਲੋ ਕਲਰ ਦਾ, ਪਿਓਰ ਕਰੇਪ ਦੇ ਉੱਤੇ, ਠੀਕ ਆ। ਹੈਂਡ ਵਰਕ ਆ ਬਾਈ ਪ੍ਰੋਪਰ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ, ਠੀਕ ਹੈ। ਨਾਲ ਪਿਓਰ ਔਰਗੈਂਜ਼ਾ ਦਾ ਦੁਪੱਟਾ, ਨੈਕ ਤੇ ਆ ਗਿਆ ਹੈਂਡ ਵਰਕ, ਠੀਕ ਆ। ਪੈਚ ਲਗਾ ਕੇ ਬਾਂਹ ਤੇ ਆ ਗਿਆ ਤੇ ਬਈ ਘੇਰੇ ਤੇ ਆਪਾਂ ਲੇਸ ਲਗਾਈ ਆ, ਬਹੁਤ ਪਿਆਰੀ, ਬਹੁਤ ਪਿਆਰਾ ਸੂਟ ਬਣਿਆਗਾ। ਤੁਸੀਂ ਕਿਸੇ ਵੀ ਕਲਰ ਦੇ ਵਿੱਚ ਇਹਨੂੰ ਕਸਟਮਾਈਜ਼ ਕਰਵਾ ਸਕਦੇ ਹੋ, ਐਨੀ ਕਲਰ। ਕਿਸੇ ਨੇ ਵੀ ਕਰਵਾਉਣਾ ਹੋਇਆ ਤਾਂ ਤੁਸੀਂ ਮੈਨੂੰ ਡਾਇਰੈਕਟ ਮੈਸੇਜ ਕਰ ਸਕਦੇ ਹੋ ਮੇਰੇ ਕੰਟੈਕਟ ਨੰਬਰ ਤੇ ਬਾਹਠ ਅੱਠ ਸੌ ਇਕੱਤੀ ਸਤੱਤਰ ਇੱਕ ਸੌ ਸੱਤਰ ਵਾਲੇ ਤੇ, ਠੀਕ ਆ। ਇਹ ਅੱਜ ਆਪਾਂ ਕਰਨਾ ਕੋਰੀਅਰ। ਹਾਂਜੀ ਬਾਈ, ਜਿਹੜਾ ਕੱਲ ਵਲੌਗ ਪਾਇਆ ਸੀ ਉਹ ਤੇ ਕਮੈਂਟ ਆਏ ਹੋਏ ਆ। ਫਸਟ ਕਮੈਂਟ ਆਇਆਗਾ, ਥੋੜੇ ਜਿਹੇ ਕਮੈਂਟ ਹੀ ਰੀਡ ਕਰ ਪਾਉਂਗੀ ਮੈਂ ਅੱਜ ਕਿਉਂਕਿ ਥੋੜੀ ਜਿਹੀ ਲੇਟ ਹੋ ਗਈ। ਬਾਕੀ ਕਮੈਂਟ ਮੈਂ ਕੱਲ ਨੂੰ ਕਰ ਦੂੰਗੀ, ਠੀਕ ਆ, ਤੁਹਾਡੇ ਰਿਪਲਾਈ। ਕਮਲਜੀਤ ਕੌਰ ਦੀ, ਤੁਹਾਨੂੰ ਸੂਟ ਪਾਏ ਜ਼ਿਆਦਾ ਸੋਹਣੇ ਲੱਗਦੇ ਆ, thank you so ਮੱਚ ਬਾਈ, ਤੁਸੀਂ ਸੂਟ ਹੀ ਪਾਇਆ ਕਰੋ। ਓਕੇ ਭੈਣੇ, ਆਪਾਂ ਅੱਜ ਤੋਂ ਬਾਅਦ ਸੂਟ ਪਾਇਆ ਪਾ ਕੇ ਵੀਡੀਓ ਬਣਾਇਆ ਕਰਾਂਗੇ, ਠੀਕ ਹੈ। ਸਤਵੀਰ ਕੌਰ ਦੀਦੀ ਜੀ, ਤੁਹਾਡੇ ਸਾਰੇ ਸੂਟ ਬਹੁਤ ਸੋਹਣੇ ਹੁੰਦੇ ਆ, ਸਕਿਨ ਕੇਅਰ ਦੱਸਿਓ। ਜ਼ਰੂਰ ਦੱਸੂੰਗੀ ਬਾਈ, ਮੇਰੀ ਤਾਂ ਖੁਦ ਦੀ ਸਕਿਨ ਇੰਨੀ ਖਰਾਬ ਹੋਈ ਪਈ ਆ ਹੁਣ ਦੁਬਾਰੇ, ਕਿਉਂਕਿ ਟ੍ਰੀਟਮੈਂਟ ਨਹੀਂ ਲਿਆ ਗਿਆ, ਤਾਂ ਤੁਹਾਨੂੰ ਮੈਂ ਕੀ ਦੱਸਾਂ ਬਾਈ। ਸਿੱਧੂ, ਹੈਲੋ ਭੈਣੇ, ਬ੍ਰਾਈਡਲ ਸੂਟ ਕਲੈਕਸ਼ਨ ਵੀ ਜ਼ਰੂਰ ਲੈ ਕੇ ਆਇਓ। ਓਕੇ ਬਾਈ। ਸੋਨੂ ਸੰਧੂ, ਬਹੁਤ ਸੋਹਣੇ ਸੂਟ ਨੇ ਦੀਦੀ, ਤੁਹਾਡੇ ਬਲੌਗ ਵੀ ਬਹੁਤ ਸੋਹਣੇ ਹੁੰਦੇ ਆ। ਜੁਝਾਰ so cute, thank you so much ਬਾਈ। ਭੈਣੇ, ਬਲੌਗ ਦਾ ਦਿਨ ਤੇ ਤਾਰੀਖ ਵੀ ਦੱਸਿਆ ਕਰੋ। ਤੇ ਬਾਕੀ ਸਭ ਨੂੰ ਬੇਨਤੀ ਹੈ ਵੀ ਸਾਰੇ ਕਮੈਂਟਸ ਪੰਜਾਬੀ ਵਿੱਚ ਹੀ ਕਰਿਆ ਕਰੋ, ਠੀਕ ਹੈ ਬਾਈ। ਬਲੌਗ ਦਾ ਦਿਨ ਤੇ ਡੇਟ ਵੀ ਦੱਸ ਦਿਆ ਕਰਾਂਗੇ, ਠੀਕ ਹੈ ਬਾਈ। ਸਾਡੇ ਬੁਟੀਕ ਤੇ ਰੌਣਕ ਬਹੁਤ ਹੁੰਦੀ ਹੈ, ਤੁਹਾਡੇ ਬੁਟੀਕ ਤੇ ਰੌਣਕ ਬਹੁਤ ਹੁੰਦੀ ਹੈ, ਮੈਨੂੰ ਬਹੁਤ ਵਧੀਆ ਲੱਗਦੇ ਹੋ ਤੇ ਤੁਹਾਡਾ ਬਲੌਗ ਦੇਖਦੀ ਹਾਂ, ਵਧੀਆ ਮੈਨੂੰ ਵੀ ਰੌਣਕ ਲੱਗਦੀ ਹੈ ਘਰੇ। Thank you so much by, thank you so much. ਦੀਦੀ, ਪਰਮਾਨੈਂਟ ਸਟ੍ਰੇਟ ਹੇਅਰ ਕਿੰਨੇ ਦੇ ਹੁੰਦੇ ਆ? ਲੈਂਥ ਦੇ ਅਕੋਰਡਿੰਗ ਹੁੰਦੇ ਆ ਬਾਈ।
ਹਰਮਨਜੋਤ ਕੌਰ ਦੀ ਲੌਂਗ ਹੇਅਰ ਲਈ ਵੀ ਕੁਛ ਬਣਾ ਕੇ ਦੱਸੋ। ਜ਼ਰੂਰ ਬਾਈ, ਜ਼ਰੂਰ ਬਣਾ ਕੇ ਦੱਸੂੰਗੀ, ਜਦੋਂ ਵੀ ਮੈਨੂੰ ਟਾਈਮ ਲੱਗਦਾ ਜ਼ਰੂਰ ਤੁਹਾਨੂੰ ਬਣਾ ਕੇ ਦੱਸੂੰਗੀ। ਅਰਸ ਸੰਧੂ ਦੀਦੀ, ਪਾਕਟ ਵਾਲੇ ਸੂਟ ਦੀ ਕਟਿੰਗ। ਜਦੋਂ ਵੀ ਮੈਨੂੰ ਟਾਈਮ ਲੱਗਦਾ ਤੁਹਾਡੇ ਨਾਲ ਮੈਂ ਕਟਿੰਗ ਜ਼ਰੂਰ ਸ਼ੇਅਰ ਕਰੂੰਗੀ ਭੈਣੇ। ਸੌਰੀ, ਹੁਣ ਮੈਨੂੰ ਟਾਈਮ ਦੀ ਜਿਹੜੀ ਪ੍ਰੋਬਲਮ ਆ ਉਹ ਬਹੁਤ ਜ਼ਿਆਦਾ ਆਉਂਦੀ ਆ, ਹੋਰ ਕੋਈ ਚੱਕਰ ਨਹੀਂ ਹੈਗੀ। ਅਤੇ ਇਸ ਤੋਂ ਬਾਅਦ ਦੀ ਜੀ, ਤੁਸੀਂ ਜਦੋਂ ਵੀ ਗੁਰਦੁਆਰਾ ਸਾਹਿਬ ਜਾਂਦੇ ਹੋ ਤਾਂ ਸੂਟ ਪਾ ਕੇ ਜਾਇਆ ਕਰੋ। ਸੂਟ ਪਾ ਕੇ ਜਾਂਦੀ ਹੁੰਦੀ ਹਾਂ ਵੀਰੇ ਆਲਮੋਸਟ ਮੈਂ, ਕਈ ਕਈ ਵਾਰੀ ਹੁੰਦਾ, ਰੇਅਰ ਚਾਂਸ ਹੁੰਦੇ ਆ ਜਦੋਂ ਸੂਟ ਪਾ ਕੇ ਨਹੀਂ ਜਾਂਦੀ। ਵੈਸੇ ਤਾਂ ਮੇਰੀ ਹਮੇਸ਼ਾ ਕੋਸ਼ਿਸ਼ ਹੁੰਦੀ ਆ ਵੀ ਮੈਂ ਸੂਟ ਪਾ ਕੇ ਹੀ ਜਾਵਾਂ ਅਤੇ ਮੈਂ ਸੂਟ ਪਾ ਕੇ ਹੀ ਜਾਂਦੀ ਹੁੰਦੀ ਹਾਂ। ਅਰਸ਼ ਸੰਧੂ ਦੀਦੀ ਜੀ, ਲੌਂਗ ਹੇਅਰ ਦਾ ਹੇਅਰ ਸਟਾਈਲ ਦੱਸ ਦਿਓ। ਹਾਂਜੀ ਬਈ, ਜ਼ਰੂਰ ਦੱਸੂੰਗੀ ਲੌਂਗ ਹੇਅਰ ਦਾ, ਮੇਰੇ ਵਾਲ ਲੰਬੇ ਹੋਣ ਫੇਰ ਹੀ ਦੱਸਿਆ ਜਾਊਗਾ ਲੌਂਗ ਹੇਅਰ ਦਾ ਤਾਂ, ਠੀਕ ਹੈ। ਬਲਵਿੰਦਰ ਸਿੰਘ ਓਕੇ, ਤੁਸੀਂ ਕਿਹਾ ਤਾਂ ਅਸੀਂ ਜ਼ਰੂਰ ਆਵਾਂਗੇ, ਚਾਹ ਬਣਾ ਕੇ ਰੱਖਿਓ। ਚਾਹ ਨਾਲ ਕੁਝ ਖਾਣ ਨੂੰ ਵੀ ਦੇਵਾਂਗੇ ਜੀ, ਤੁਸੀਂ ਆਉਣ ਵਾਲੇ ਬਣਿਓ, ਮੋਸਟ welcome. ਮੇਰੇ ਬੁਟੀਕ ਦੇ ਦਰਵਾਜ਼ੇ ਹਮੇਸ਼ਾ ਖੁੱਲ੍ਹੇ ਨੇ ਬਈ, ਜ਼ਰੂਰ ਆਇਓ। ਸਤਿ ਸ਼੍ਰੀ ਅਕਾਲ ਦੀ, ਮੇਰਾ ਆਹ ਬੰਨ ਨਹੀਂ ਬਣਦਾ, ਮੇਰੀ ਲੈਂਥ ਲੌਂਗ ਆ। ਕੋਈ ਗੱਲ ਨਹੀਂ ਬਈ, ਆਪਾਂ ਉੱਦਾਂ ਬਣਾ ਕੇ ਦੇਖ ਲਾਂਗੇ ਜਿੱਦਾਂ ਬਣਦਾ, ਠੀਕ ਹੈ। ਅਤੇ ਬਸ ਬਈ ਆਹ ਤੁਹਾਡੇ ਸਾਰੇ ਕਮੈਂਟ ਸੀਗੇ, ਠੀਕ ਹੈ। ਅਤੇ ਇਸ ਤੋਂ ਬਾਅਦ ਆਪਣੇ ਜਿੰਨੇ ਵੀ ਕਮੈਂਟ ਹੋਣਗੇ ਉਹ ਆਪਾਂ ਰਿਪਲਾਈ ਕਰ ਦਾਂਗੇ ਨੈਕਸਟ ਬਲੌਗ ਦੇ ਵਿੱਚ, ਠੀਕ ਹੈ। ਤਾਂ ਅੱਜ ਜੁਝਾਰ ਵਾਸਤੇ ਆਪਾਂ ਕੁਛ ਲੈ ਕੇ ਆਉਣਾ ਬਾਜ਼ਾਰ ਚੋਂ, ਕਿਉਂਕਿ ਫੇਰ ਹੀ ਇਹਦੀ ਡਾਈਟ ਚਾਰਟ ਫਿਰ ਸ਼ੇਅਰ ਹੋਊ ਤੁਹਾਡੇ ਨਾਲ, ਜਦੋਂ ਪ੍ਰੋਪਰ ਇਹਨੂੰ ਡਾਈਟ ਮੈਂ ਦਊਂਗੀ, ਹੈ ਨਾ ਰਿੱਕੀ? ਇੱਕ ਬਾਈ ਤੁਹਾਨੂੰ ਇੱਕ ਚੀਜ਼ ਹੋਰ ਦੱਸਣੀ ਸੀ ਅਸੀਂ, ਜਦੋਂ ਤੁਹਾਡਾ ਬੱਚਾ ਥ੍ਰੀ ਮੰਥ ਦਾ ਹੋ ਜਾਂਦਾ, ਸਾਨੂੰ ਪਤਾ ਨਹੀਂ, ਬਟ ਫਿਰ ਆਇਰਨ ਵਿਟਾਮਿਨ ਹੈ ਨਾ ਰਿੱਕੀ, ਇਹ ਬੱਚੇ ਦੀ ਦਵਾਈ ਸਟਾਰਟ ਕਰ ਦਿਆ ਕਰੋ, ਬੱਚੇ ਦੀ ਗਰੋਥ ਵਧੀਆ ਹੁੰਦੀ ਆ ਉਹਦੇ ਨਾਲ, ਨਾਲੇ ਬੱਚਾ ਖਾਂਦਾ ਪੀਂਦਾ ਵਧੀਆ ਹੈਗਾ।
इसका सारा पाउडर बन गया। एक गिलास दूध, एक केला, दो खजूर और पांच ग्राम देसी गुड़। इसका शेक बना के पीना है। लगभग बीस ग्राम प्रोटीन मिल जाएगा।
ਜੁਝਾਰ, ਜੁਝਾਰ, ਜੁਝਾਰ। ਲੋ ਬਈ, ਡੀ ਮਾਰਟ ਚੋਂ ਆਪਾਂ ਸਮਾਨ ਲੈ ਆਏ, ਠੀਕ ਆ, ਤੇ ਸਮਾਨ ਸਾਰਾ ਆ ਗਿਆ। ਹੁਣ ਸਮਾਨ ਰਿੱਕੀ ਕੱਢ ਰਿਹਾ ਗੱਡੀ ਚੋਂ ਬਾਹਰ ਤੇ ਮੈਂ ਬਣਾ ਰਹੀ ਹਾਂ ਜੁਝਾਰ ਲਈ ਹੁਣ ਰਾਤ ਨੂੰ ਖਾਣ ਵਾਲੀ ਡਾਈਟ, ਫਿਰ ਉਹ ਕੱਲ੍ਹ ਨੂੰ ਤੁਹਾਡੇ ਨਾਲ ਸ਼ੇਅਰ ਕਰੂੰਗੀ। ਹਾਂਜੀ ਬਾਈ, ਮੈਨੂੰ ਮੈਸੇਜ ਆਏ ਸੀਗੇ ਕਲਾਇੰਟਾਂ ਦੇ ਵੀ ਅਸੀਂ ਔਡਰ ਕਦੋਂ ਕਰ ਸਕਦੇ ਹਾਂ ਜਾਂ ਕਿਵੇਂ ਕਰ ਸਕਦੇ ਹਾਂ। ਅਤੇ ਹਾਂਜੀ ਬਾਈ, ਮੈਂ ਤੁਹਾਨੂੰ ਇਹੀ ਕਹਿਣਾ ਸੀਗਾ ਵੀ ਤੁਸੀਂ ਔਡਰ ਦੋ ਤਿੰਨ ਮਹੀਨੇ ਪਹਿਲਾਂ ਹੀ ਕਰੋ ਬਾਈ। ਜਿੰਨੇ ਵੀ ਤੁਹਾਡੇ ਸੂਟਾਂ ਦੇ ਔਡਰ ਆ, ਦੋ ਤਿੰਨ ਮਹੀਨੇ ਪਹਿਲਾਂ ਕਰੋ, ਕਿਉਂਕਿ ਫੇਰ ਹੀ ਤੁਹਾਡਾ ਔਡਰ ਆ ਜਿਹੜਾ ਉਹ ਕੰਪਲੀਟ ਹੋਊਗਾ ਬਾਈ। ਉਹਨਾਂ ਟਾਈਮ ਤਾਂ ਉਹ ਔਡਰ ਕੰਪਲੀਟ ਹੋਣਾ ਨਹੀਂ ਗਾ, ਠੀਕ ਹੈ। ਤਾਂ ਤੁਸੀਂ ਪਹਿਲਾਂ ਹੀ ਔਡਰ ਕਰਿਓ, ਕਿਉਂਕਿ ਇੰਨਾ ਕੁ ਟਾਈਮ ਲੱਗ ਜਾਂਦਾ। ਬਾਕੀ ਅੱਜ ਮੇਰਾ ਬਈ ਨਵਾਂ ਸੂਟ ਬਣ ਚੁੱਕਿਆ ਹੈ ਨਾ ਗਗਨ, ਅਤੇ ਉਹਦੀਆਂ ਫੋਟੋਆਂ ਵੀਡੀਓਜ਼ ਤੁਹਾਡੇ ਨਾਲ ਮੈਂ ਅੱਜ ਸ਼ੇਅਰ ਕਰੂੰਗੀ। ਉਹਦੇ ਨਾਲ ਦੇ ਆਪਣੇ ਕੋਲ ਕਾਫੀ ਸਾਰੇ ਪੀਸ ਰੈਡੀ ਪਏ ਨੇ, ਤਾਂ ਉਹ ਵੀ ਮੈਂ ਤੁਹਾਡੇ ਕੋਲ ਸਾਰਾ ਸ਼ੇਅਰ ਕਰੂੰਗੀ, ਠੀਕ ਆ। ਅਤੇ ਤੁਸੀਂ ਔਡਰ ਆਪਦਾ ਬੁੱਕ ਕਰਵਾ ਸਕਦੇ ਹੋ।
ਹਾਂਜੀ ਬਾਈ, ਜਿਹੜਾ ਆਪਣਾ ਨਵਾਂ ਸੂਟ ਬਣਿਆ, ਠੀਕ ਆ, ਮੈਂ ਉਹ ਤੁਹਾਨੂੰ ਨਵਾਂ ਸੂਟ ਦਿਖਾ ਦਿੰਨੀ ਆ। ਫਿਰ ਉਹਦਾ ਸ਼ੂਟ ਤਾਂ ਕਿਉਂਕਿ ਲੇਟ ਹੋਊਗਾ ਹਨਾ, ਤਾਂ ਫਿਰ ਮੈਂ ਤੁਹਾਨੂੰ ਪਹਿਲਾਂ ਹੀ ਦਿਖਾ ਦਿੰਨੀ ਆ। ਬਾਕੀ ਅੱਜ ਸੂਟ ਜਿਹੜੇ ਨਵੇਂ ਤਿਆਰ ਹੋਏ ਆ, ਉਹ ਵੀ ਦਿਖਾ ਦਿੰਨੀ ਆ। ਹਾਂਜੀ ਬਾਈ, ਤੇ ਇੱਕ ਆਪਾਂ ਆਹ ਵਾਲਾ ਸੂਟ ਰੈਡੀ ਕੀਤਾ। ਮੈਂ ਤੁਹਾਨੂੰ ਕਿਹਾ ਸੀ ਕਿਸੇ ਵੀ ਪ੍ਰਿੰਟ ਤੇ ਆਪਾਂ ਕਰਵਾ ਸਕਦੇ ਹਾਂ ਰੈਡੀ, ਤੁਸੀਂ ਕਿਸੇ ਵੀ ਪ੍ਰਿੰਟ ਤੇ ਕਰਵਾ ਸਕਦੇ ਹੋ। ਕੋਟਾ ਡੋਰੀਆ ਦਾ ਦੁਪੱਟਾ ਬਾਈ, ਡਬਲ ਸ਼ੇਡਡ, ਠੀਕ ਆ, ਤੁਸੀਂ ਦੇਖ ਸਕਦੇ ਹੋ ਉੱਪਰ ਲੇਸ ਲੱਗੀ ਆ, ਕਾਟਨ ਦਾ ਸੂਟ ਆ ਸਾਰਾ। ਤੁਸੀਂ ਕਿਸੇ ਵੀ ਪ੍ਰਿੰਟ ਦੇ ਉੱਤੇ ਇਹਨੂੰ ਰੈਡੀ ਕਰਵਾ ਸਕਦੇ ਹੋ। ਮੇਰੇ ਕੰਟੈਕਟ ਨੰਬਰ WhatsApp ਤੇ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ ਬਾਈ। ਇਹ ਵਾਲਾ ਸੂਟ ਆਪਾਂ ਕਰ ਰਹੇ ਹਾਂ ਅੱਜ ਡਿਸਪੈਚ। ਹਾਂਜੀ ਬਾਈ, ਇੱਕ ਤੁਸੀਂ ਆਹ ਵਾਲਾ ਸੂਟ ਦੇਖਿਆ ਹੋਣਾ ਮੇਰਾ, ਇਹਦੇ ਵਿੱਚ ਜਿਹੜਾ ਸੀਗਾ ਬਾਈ ਇਹ ਸੇਮ ਸਟੱਫ ਆ ਜਿਹੜਾ ਉਹ ਖਤਮ ਹੋ ਗਿਆ ਸੀਗਾ, ਆਪਣੇ ਕੋਲ ਹੈ ਨਹੀਂ ਸੀਗਾ ਸੇਮ ਸਟੱਫ, ਸਟੱਫ ਨਹੀਂ ਸੌਰੀ, ਸੇਮ ਪ੍ਰਿੰਟ ਨਹੀਂ ਸੀ ਹੈਗਾ ਆਪਣੇ ਕੋਲੇ, ਆਪਣੇ ਕੋਲ ਇੱਕੋ ਹੀ ਪ੍ਰਿੰਟ ਸੀ ਉਹ। ਹੁਣ ਇਹ ਵਾਲਾ ਸੂਟ ਜਿਹੜਾ ਹੈਗਾ ਇਹ ਖਤਮ ਹੋ ਗਿਆ ਸੀ, ਤਾਂ ਇਸ ਤੋਂ ਬਾਅਦ ਕੁੜੀਆਂ ਨੇ ਬਈ ਆਹ ਵਾਲੇ ਪ੍ਰਿੰਟ ਤੇ ਕਰਵਾਇਆ ਰੈਡੀ। ਆਹ ਦੋਨੇ ਸੂਟ ਤੁਸੀਂ ਦੇਖ ਸਕਦੇ ਹੋ ਬਾਈ, ਸੇਮ ਲੁੱਕ ਆ, ਸਭ ਕੁਝ ਐਵਰੀਥਿੰਗ ਸੇਮ ਆ। ਜਿੱਦਾਂ ਮੇਰਾ ਆਹ ਵਾਲਾ ਸੂਟ ਸੀਗਾ, ਠੀਕ ਹੈ, ਉਦਾਂ ਹੀ ਬਣਿਆਗਾ ਸਾਰਾ ਕੁਝ, ਉਵੇਂ ਹੀ ਚੁੰਨੀ ਡਾਈ ਹੋਈ ਆ, ਉਵੇਂ ਹੀ ਡਿਜ਼ਾਈਨ, ਜਿਵੇਂ ਬਾਹਾਂ ਦਾ ਡਿਜ਼ਾਈਨ ਆ ਉਵੇਂ ਇਹਨਾਂ ਦਾ ਡਿਜ਼ਾਈਨ ਆ। ਤਾਂ ਕਹਿਣੀ ਹੁੰਦੀ ਆ ਬਾਈ, ਚੱਕਰ ਨਾ ਮੰਨਿਆ ਕਰੋ ਕੋਈ ਵੀ। ਹਾਂਜੀ ਬਾਈ, ਤਾਂ ਮੈਂ ਤੁਹਾਨੂੰ ਇਹੀ ਕਹਿਣਾ ਸੀ, ਪਹਿਲਾਂ ਵੀ ਮੈਂ ਤੁਹਾਨੂੰ ਇਹ ਚੀਜ਼ ਕਹੀ ਆ ਵੀ ਜੇ ਤੁਸੀਂ ਕਰਵਾਉਣਾ ਤਾਂ ਤੁਸੀਂ ਅਨਦਰ ਪ੍ਰਿੰਟ ਦੇ ਉੱਤੇ ਐਦਾਂ ਦੇ ਡਿਜ਼ਾਈਨ ਆ ਜਿਹੜੇ ਕਰਵਾ ਸਕਦੇ ਹੋ। ਤੇ ਜੇ ਕਿਸੇ ਨੇ ਇਹ ਵਾਲਾ ਸੂਟ ਬਾਏ ਕਰਨਾ, ਇਹਦੇ ਵਿੱਚ ਆਪਣੇ ਕੋਲ ਇੱਕ ਜਾਂ ਦੋ ਸੂਟ ਆਪਣੇ ਕੋਲ ਪਏ ਆ, ਹਨਾ ਗਗਨ? ਇੱਕ ਜਾਂ ਦੋ ਸੂਟ ਤੁਹਾਨੂੰ ਮਿਲ ਜਾਣਗੇ ਇਹਦੇ ਵਿੱਚ ਸੇਮ ਰੈਡੀ, ਦੋ ਤਾਂ ਮਿਲ ਹੀ ਜਾਣਗੇ। ਜੇ ਸੇਮ ਰੈਡੀ ਕਰਵਾਉਣੇ ਹੋਣਗੇ ਤਾਂ ਤੁਸੀਂ ਕਰਵਾ ਸਕਦੇ ਹੋ ਬਾਈ, ਠੀਕ ਹੈ। ਨਾਲ ਪਿਓਰ ਦੇ ਦੁਪੱਟੇ ਨੇ, ਠੀਕ ਹੈ। ਤੇ ਆਹ ਵਾਲੀ ਸਲਵਾਰ ਤੇ ਵਰਕ ਆ, ਦੇਖਿਆ ਹੋਣਾ ਤੁਸੀਂ ਮੇਰੇ ਵੀਅਰ ਕੀਤਾ ਹੋਇਆ ਸੂਟ, ਠੀਕ ਹੈ। ਜੇ ਆਰਡਰ ਕਰਨਾ ਤਾਂ ਬਾਈ ਬਾਹਠ ਅੱਠ ਸੌ ਇਕੱਤੀ ਸਤੱਤਰ ਇੱਕ ਸੌ ਸੱਤਰ ਤੇ ਆਰਡਰ ਕਰ ਸਕਦੇ ਹੋ ਬਾਈ। ਹਾਂਜੀ ਬਈ, ਆਹ ਵਾਲੇ ਸੂਟ ਤੁਸੀਂ ਦੇਖ ਸਕਦੇ ਹੋ, ਮੇਰੇ ਇੱਕ ਸੂਟ ਪਾਇਆ ਸੀਗਾ, ਉਹ ਤਾਂ ਆਊਟ ਆਫ ਸਟਾਕ ਹੋ ਗਿਆ ਸੀ, ਬਟ ਇਹ ਅਲੱਗ-ਅਲੱਗ ਪ੍ਰਿੰਟ ਤੇ ਆਪਾਂ ਸੂਟ ਬਣਾਏ ਨੇ। ਤੁਸੀਂ ਵੀ ਇਦਾਂ ਕਿਸੇ ਹੋਰ ਪ੍ਰਿੰਟ ਤੇ ਇਹ ਵਾਲਾ ਡਿਜ਼ਾਈਨ ਤਿਆਰ ਕਰਵਾ ਸਕਦੇ ਹੋ, ਠੀਕ ਹੈ। ਇਹ ਵਾਲਾ ਜਿਹੜਾ ਕੱਟ ਪਾਇਆ ਹੋਇਆ ਵਿਚਾਲੇ ਤੇ ਬਟਨ ਮੜੇ ਹੋਏ ਆ ਲੱਗ ਕੇ, ਇਹ ਵਾਲਾ ਤੁਸੀਂ ਵੀ ਡਿਜ਼ਾਈਨ ਤਿਆਰ ਕਰਵਾ ਸਕਦੇ ਹੋ, ਠੀਕ ਹੈ। ਕਾਟਨ ਤੇ ਬਣਿਆ ਹੋਇਆ, ਔਰਗੈਂਜ਼ਾ ਦਾ ਨਾਲ ਦੁਪੱਟਾ ਵਾ, ਠੀਕ ਹੈ। ਲਓ ਬਾਈ, ਇਹ ਵਾਲੇ ਸੂਟ ਸੀਗੇ ਜਿਹੜੇ ਆਪਾਂ ਕਰਨੇ ਨੇ ਹੁਣ ਕੋਰੀਅਰ, ਠੀਕ ਆ। ਜਿੰਨੇ ਵੀ ਪਏ ਨੇ ਸੂਟ ਆਹ ਵਾਲੇ ਕੋਰੀਅਰ ਕਰਕੇ ਹੁਣ ਡਿਸਪੈਚ ਕਰ ਦੇਣੇ ਨੇ ਅੱਜ ਆਪਾਂ ਇਹ ਵਾਲੇ ਸੂਟ, ਠੀਕ ਹੈ। ਇਹ ਕੰਮ ਆਪਣਾ ਹੋਏਗਾ ਫਿਨਿਸ਼ ਹੋ ਗਿਆ, ਠੀਕ ਹੈ। ਇਹੀ ਮੈਂ ਤੁਹਾਨੂੰ ਅੱਜ ਦਿਖਾਉਣੇ ਸੀਗੇ ਸਾਰੇ ਸੂਟ ਜਿਹੜੇ ਤੁਸੀਂ ਪਿਛਲੀ ਉਹ 'ਤੇ ਪਿੱਛੇ ਤੁਸੀਂ ਸੂਟ ਦੇਖੇ ਨੇ ਬਟਨ ਵਾਲੇ, ਕੱਟ ਵਰਕ ਵਾਲੇ। ਹੋਰ ਵੀ ਪ੍ਰਿੰਟ ਬਹੁਤ ਸੋਹਣੇ ਸੋਹਣੇ ਪਏ ਨੇ ਆਪਣੇ ਕੋਲ, ਸੇਮ ਪ੍ਰਿੰਟ ਵੀ ਪਏ ਆ। ਯੈਲੋ ਨਾਲ ਦਾ ਇੱਕ ਸੂਟ ਪਿਆ ਗਾ, ਠੀਕ ਹੈ, ਤੇ ਜਿਹੜਾ ਦੂਸਰਾ ਸੀ ਮਲਟੀ ਕਲਰ ਜਿਹਾ ਸੀਗਾ, ਉਹਦੇ ਨਾਲ ਦੇ ਦੋ ਸੂਟ ਪਏ ਆ ਆਪਣੇ ਕੋਲ। ਜੇ ਕਿਸੇ ਨੇ ਬਾਏ ਕਰਨੇ ਹੋਣਗੇ ਤਾਂ ਤੁਸੀਂ ਸੇਮ ਪ੍ਰਿੰਟ ਵੀ ਬਾਏ ਕਰ ਸਕਦੇ ਹੋ ਮੇਰੇ ਕੰਟੈਕਟ ਨੰਬਰ ਤੇ ਛੇ ਦੋ ਅੱਠ ਤਿੰਨ ਇੱਕ ਸੱਤ ਸੱਤ ਇੱਕ ਸੱਤ ਜ਼ੀਰੋ। ਬਈ ਉਹ ਬਈ ਜੁਝਾਰ ਸਿੰਘ ਨੇ ਗੁਬਾਰਾ ਫੋੜਤਾ ਆਪ ਹੀ, ਆਪ ਹੀ ਗੁਬਾਰਾ ਫੋੜ ਕੇ ਜੁਝਾਰ ਸਿੰਘ ਆਪ ਹੀ ਡਰ ਗਏ। ਵਾਹ, ਕੀ ਬਾਤ ਹੈ ਜੁਝਾਰ ਸਿੰਘ! ਕਲੈਪਿੰਗ ਹੋ ਜਾਏ ਜੁਝਾਰ ਲਈ ਗਗਨ।
ਹਾਂਜੀ ਬਈ, ਆਪਾਂ ਜਿਹੜਾ ਨਵਾਂ ਸੂਟ ਤਿਆਰ ਕੀਤਾ, ਮੈਂ ਇੱਕ ਵਾਰੀ ਤੁਹਾਨੂੰ ਉਹ ਫੁੱਲ ਦਿਖਾ ਦਿੰਨੀ ਆ, ਹਨਾ ਗਗਨ?
ਦਿਖਾ ਦੇ।
ਮੈਂ ਦਿਖਾ ਦਿੰਨੀ ਆ ਫਿਰ ਬਾਈ, ਉਹ ਮੈਂ ਅੱਜ ਪਾਉਣਾਗਾ, ਠੀਕ ਆ? ਪਾ ਕੇ ਉਹਦੇ ਨਾਲ ਦੇ ਆਪਣੇ ਕੋਲ ਦਸ ਪੰਦਰਾਂ ਸੂਟ ਪਏ ਨੇ, ਬਟ ਅਲੱਗ-ਅਲੱਗ ਕਲਰ ਦੇ ਵਿੱਚ, ਅਲੱਗ-ਅਲੱਗ ਪ੍ਰਿੰਟ ਦੇ ਵਿੱਚ, ਅਲੱਗ-ਅਲੱਗ ਕਲਰ ਦੇ ਵਿੱਚ, ਅਲੱਗ-ਅਲੱਗ ਪ੍ਰਿੰਟ ਦੇ ਵਿੱਚ। ਬਸ ਮੁੱਕਦੀ ਗੱਲ ਕੀ ਆ ਵੀ ਸਲਵਾਰਾਂ ਤੇ ਵਰਕ ਸੇਮ ਆ। ਜਿਵੇਂ ਮੈਂ ਤੁਹਾਨੂੰ ਇੱਕ ਫੋਰ ਐਗਜ਼ਾਮਪਲ ਲਈ ਇੱਕ ਸੂਟ ਦਿਖਾ ਵੀ ਦਊਂਗੀ, ਸਲਵਾਰਾਂ ਤੇ ਸੇਮ ਕੰਮ ਕੀਤਾ ਹੋਇਆ, ਔਰਗੈਂਜ਼ਾ ਦਾ ਨਾਲ ਦੁਪੱਟਾ ਗਾ, ਠੀਕ ਹੈ। ਜਿਹੜਾ ਕਮੀਜ਼ ਦਾ ਕੱਪੜਾ ਉਹ ਪਿਓਰ ਮਸਲੀਨ ਔਰਗੈਂਜ਼ਾ ਦਾ ਕੱਪੜਾ ਗਾ, ਜਿਹੜਾ ਸਲਵਾਰ ਆ ਉਹ ਪਿਓਰ ਕਾਟਨ ਦੀ ਆ, ਜਿਹੜਾ ਦੁਪੱਟਾ ਉਹ ਪਿਓਰ ਔਰਗੈਂਜ਼ਾ ਦਾ ਤੇ ਦੁਪੱਟੇ ਦੇ ਪੱਲਿਆਂ ਦੇ ਉੱਤੇ ਕੱਟ ਵਰਕ ਕੀਤਾ ਹੋਇਆਗਾ, ਠੀਕ ਆ। ਤੇ ਸੂਟ ਦੀ ਸ਼ਰਟ ਦੇ ਉੱਤੇ ਜਿਹੜੀ ਹੈਗੀ ਆ ਲੇਸ ਲੱਗੀ ਆ ਤੇ ਸਲਵਾਰ ਦੀ ਬਾਟਮ ਦੇ ਉੱਤੇ ਬਾਟਮ ਦੇ ਉੱਤੇ ਹੈਗਾ ਵਰਕ। ਲਓ ਜੀ, ਫੁੱਲ ਲੁੱਕ ਤੁਹਾਨੂੰ ਮੈਂ ਸੂਟ ਪਾ ਕੇ ਦਿਖਾਉਂਗੀ ਬਾਈ, ਅੱਜ ਮੈਂ ਇਹ ਪਾਉਣਾਗਾ। ਆ ਹੈਗੀ ਆ ਸ਼ਰਟ, ਆ ਹੈਗੀ ਆ ਬਾਈ ਸਲਵਾਰ, ਠੀਕ ਹੈ। ਦੇਖੋ, ਚੈੱਕ ਕਰ ਸਕਦੇ ਹੋ ਤੁਸੀਂ, ਆਹ ਵਾਲਾ ਵਰਕ ਆ, ਠੀਕ ਹੈ, ਬਹੁਤ ਜ਼ਿਆਦਾ ਸੋਹਣਾ ਪਿਆਰਾ ਵਰਕ ਆ, ਠੀਕ ਹੈ। ਆ ਆ ਗਿਆ ਇਹਦੇ ਨਾਲ ਦੁਪੱਟਾ ਤੇ ਦੁਪੱਟੇ ਦੇ ਉੱਤੇ ਆਪਾਂ ਕਰੀਮ ਕਲਰ ਦਾ ਕੱਟ ਵਰਕ ਕਰਾਇਆ, ਕਿਉਂਕਿ ਸ਼ਰਟ ਦੇ ਵਿੱਚ ਆਪਣੇ ਕਰੀਮ ਕਲਰ ਆ, ਉਹ ਵਾਲਾ ਆਪਾਂ ਕੱਟ ਵਰਕ ਕਰਵਾਇਆਗਾ। ਕਰੀਮ ਕਲਰ ਹੈਗਾ ਸ਼ਰਟ ਦੇ ਵਿੱਚ, ਉਹ ਕੱਟ ਵਰਕ ਕਰਵਾਇਆ। ਇਹ ਆਪਣਾ ਫੁੱਲ ਸੂਟ ਆ ਬਾਈ। ਹੁਣ ਬਾਈ ਮੈਂ ਤੁਹਾਨੂੰ ਉਹਦੇ ਵਿੱਚ ਸੈਂਪਲ ਦਿਖਾ ਦਿੰਨੀ ਆ ਸੂਟ ਦੇ ਵਿੱਚ ਜਿਹੜੇ ਵੀ ਸੈਂਪਲ ਨੇ, ਠੀਕ ਆ, ਵੀ ਤੁਸੀਂ ਉਵੇਂ ਆਪਾਂ ਇਹ ਚੀਜ਼ਾਂ ਰੈਡੀ ਕੀਤੀਆਂ ਹੋਈਆਂ ਨੇ, ਠੀਕ ਆ। ਜਿੱਦਾਂ ਹੁਣ ਮੈਂ ਤੁਹਾਨੂੰ ਦਿਖਾਉਣੀ ਆ, ਦੇਖੋ ਤੁਸੀਂ ਧਿਆਨ ਨਾਲ ਵੀ ਸ਼ਰਟ ਦੇ ਪ੍ਰਿੰਟ ਦੇ ਵਿੱਚ ਫਰਕ ਆ, ਬਟ ਕੱਪੜਾ ਸੇਮ ਆ, ਸਲਵਾਰਾਂ ਦਾ ਕੱਪੜਾ ਸੇਮ ਆ, ਠੀਕ ਆ, ਚੁੰਨੀ ਵੀ ਨਾਲ ਉਵੇਂ ਹੋਊਗੀ, ਸਲਵਾਰਾਂ ਤੇ ਵਰਕ ਵੀ ਸੇਮ ਆ। ਬਸ ਗੱਲ ਕੀ ਆ, ਪ੍ਰਿੰਟ ਜਿਹੜਾ ਪੈਟਰਨ ਆ, ਪ੍ਰਿੰਟ ਦਾ ਕਲਰ ਨੇ, ਠੀਕ ਆ, ਉਹ ਚੇਂਜ ਆ, ਹੋਰ ਕੁਝ ਚੇਂਜ ਨਹੀਂ ਹੈਗਾ। ਦੇਖੋ ਜਿਵੇਂ ਮੇਰੀ ਸ਼ਰਟ ਸੇਮ ਸੂਟ, ਮੇਰੇ ਵਾਲੇ ਨਾਲ ਦਾ ਸੇਮ ਸੂਟ ਵੀ ਇੱਕ ਹੈਗਾ ਹੈ ਨਾ ਆਪਣੇ ਕੋਲ, ਸੇਮ ਸੂਟ ਵੀ ਹੈਗਾ। ਜਿਵੇਂ ਹੁਣ ਆਹ ਸ਼ਰਟ ਆ, ਆਹ ਵਾਲੀ ਸ਼ਰਟ ਆ, ਕੱਪੜਾ ਵਗੈਰਾ ਸਾਰਾ ਸੇਮ ਆ, ਇਹਦੇ ਨਾਲ ਬਾਟਮ ਆਪਾਂ ਆਹ ਲਗਾਈ ਆ, ਠੀਕ ਆ। ਇਹਦੇ ਉੱਤੇ ਹੁਣ ਆਹ ਵਰਕ ਕੀਤਾ, ਵਰਕ ਤਾਂ ਸੇਮ ਆ, ਤੁਸੀਂ ਦੇਖ ਸਕਦੇ ਹੋ, ਵੇਟ, ਵਰਕ ਸੇਮ ਆ, ਦੇਖੋ ਵਰਕ ਸੇਮ ਆ ਨਾ। ਬਸ ਗੱਲ ਕੀ ਆ, ਇਹਦੇ ਵਿੱਚ ਸੂਟ ਆਹ ਸ਼ਰਟ ਨਾਲ ਦੇ ਕਲਰ ਪੈ ਗਏ, ਠੀਕ ਹੈ। ਇੱਕ ਇਹਦੇ ਵਿੱਚ ਆਹ ਵਾਲਾ ਸੂਟ ਹੈਗਾ ਗਾ, ਠੀਕ ਹੈ, ਮੈਂ ਸਾਈਡ ਤੇ ਰੱਖਦੀ ਹਾਂ, ਜੇ ਤੁਸੀਂ ਪ੍ਰੀ ਬੁਕਿੰਗ ਕਰਨੀ ਆ ਤਾਂ ਤੁਸੀਂ ਕਰ ਸਕਦੇ ਹੋ। ਇੱਕ ਇਹ ਹੋ ਗਿਆ, ਸੈਕੰਡ ਹੋ ਗਿਆ ਆਹ ਵਾਲਾ, ਦੇਖੋ ਵਰਕ ਸੇਮ ਆ, ਠੀਕ ਆ, ਸੇਮ ਵਰਕ ਆ, ਸੇਮ ਵਰਕ ਆ, ਬਟ ਪੈਟਰਨ ਚੇਂਜ ਹੋ ਗਿਆ ਸ਼ਰਟ ਦਾ। ਸ਼ਰਟ ਆਹ ਵਾਲੀ ਹੈ, ਠੀਕ ਹੈ, ਮੇਰੇ ਵਾਲੀ ਸ਼ਰਟ ਆਹ ਸੀਗੀ ਨਾ, ਹੁਣ ਇਹ ਵਾਲੀ ਸ਼ਰਟ ਆ, ਠੀਕ ਹੈ। ਜੇ ਤੁਸੀਂ ਇਹਨਾਂ ਦੋਨਾਂ ਚੋਂ ਕਿਸੇ ਦੀ ਵੀ ਪ੍ਰੀ ਬੁਕਿੰਗ ਕਰਨੀ ਆ ਸੂਟ ਦੀ ਤਾਂ ਤੁਸੀਂ ਕਰ ਸਕਦੇ ਹੋ। ਬਾਕੀ ਜਿਹੜਾ ਮੈਂ ਸੂਟ ਵੀਅਰ ਕਰਨਾਗਾ, ਜਿਹੜਾ ਮੈਂ ਆਪਦਾ ਤਿਆਰ ਕੀਤਾ ਇਹਨਾਂ ਦੇ ਵਿੱਚੋਂ, ਉਹਦੇ ਨਾਲ ਦਾ ਵੀ ਸੇਮ ਸੂਟ ਹੈਗਾਗਾ ਆਪਣੇ ਕੋਲੇ। ਉਹ ਕਿਤੇ ਮੇਰੇ ਵਾਲੇ ਨਾਲ ਦਾ ਤਾਂ ਨਹੀਂ ਦੇ ਕੇ ਗਈ?
ਮੈਨੂੰ ਲੱਗਦਾ ਇਹਨਾਂ ਦਾ ਨਹੀਂ ਦੇ ਕੇ ਗਈ ਉਹ, ਸ਼ਾਇਦ ਕੋਈ ਹੋਰ ਦੇ ਕੇ ਗਈ ਆ।
ਹੋਰ ਕਿਹੜਾ ਦਿੱਤਾ?
ਆਹ ਆਰਡਰ ਤਾਂ ਨਹੀਂ ਦੇ ਕੇ ਗਈ ਉਹ ਕੁੜੀ?
ਉਹ ਅਠਾਈ ਤਰੀਕ ਨੂੰ ਦੇਣੇ ਉਹਨਾਂ ਦੇ ਸੂਟ।
ਹਾਂ, ਉਹ ਆਪਾਂ ਉਹ ਵੀ ਕਰ ਲਈਏ ਆਪਾਂ ਪੁੱਤ, ਕਨਫਰਮ ਕਰੀ ਮਾੜਾ ਜਿਹਾ, ਉਹ ਤੇ ਦੇਖ ਲਾ ਆਰਡਰ ਬੁੱਕ ਤੇ, ਆਰਡਰ ਬੁੱਕ ਤੇ ਦੇਖੋ, ਦੇਖਦੇ ਆਪਾਂ।
ਅਠਾਈ ਨੂੰ ਆ। ਅਠਾਈ ਨੂੰ।
ਨਹੀਂ, ਦੇਖਦੇ ਆ ਵੀ ਕਿਹੜਾ ਕਿਹੜਾ ਗਾ ਇਹਨਾਂ ਚੋਂ, ਜਿਹੜਾ ਉਹ ਅਲੱਗ ਰੱਖ ਦਾਂਗੇ ਉਹਨਾਂ ਦਾ। ਜਿਵੇਂ ਆਹ ਬਾਈ ਮੇਰੇ ਵਾਲੇ ਨਾਲ ਦਾ ਸੇਮ ਆ, ਬਸ ਕਲਰ ਦਾ ਫਰਕ ਆ। ਇਹਦੇ ਨਾਲ ਮੈਂ ਲਾਈਟ ਬਾਟਮ ਲਾਤੀ ਸੀਗੀ, ਮੇਰੇ ਵਾਲਾ ਥੋੜਾ ਡਾਰਕ ਬਾਟਮ ਆ, ਠੀਕ ਆ। ਸ਼ਰਟ ਸੇਮ ਆ, ਚੈੱਕ ਕਰ ਸਕਦੇ ਹੋ, ਸ਼ਰਟ ਸੇਮ ਆ, ਠੀਕ ਆ, ਬਾਹਲਾ ਫਰਕ ਨਹੀਂ ਹੈਗਾ। ਬਾਕੀ ਇਸ ਤੋਂ ਬਾਅਦ ਆਹ ਵਾਲੀ ਬਾਟਮ ਆ ਗਈ, ਬੇਬੀ ਪਿੰਕ ਕਲਰ ਤੇ ਤਿਆਰ ਕੀਤੀ ਹੈ ਬਾਈ ਆਪਾਂ, ਠੀਕ ਹੈ। ਇਹਦੇ ਨਾਲ ਆਹ ਵਾਲਾ ਆ ਗਿਆ, ਠੀਕ ਹੈ। ਇਹਦੇ ਨਾਲ ਦੁਪੱਟਾ ਆਪਾਂ ਡਾਰਕ ਪਿੰਕ ਯੂਜ਼ ਕਰਾਂਗੇ। ਡਾਰਕ ਪਿੰਕ ਯੂਜ਼ ਕਰਕੇ ਬਲੂ ਕਲਰ ਦਾ ਕੱਟ ਵਰਕ ਕਰਵਾਵਾਂਗੇ ਉਤੇ ਜਾਂ ਰੈੱਡ ਕਲਰ ਦਾ ਕੱਟ ਵਰਕ ਕਰਵਾਵਾਂਗੇ। ਇੱਕ ਇਹਦੇ ਵਿੱਚ ਆਹ ਵਾਲਾ ਸੂਟ ਆ ਬਾਈ ਰੈਡੀ ਹੋਇਆਗਾ, ਠੀਕ ਹੈ। ਬਾਕੀ ਇਹਦੇ ਵਿੱਚ ਹੋਰ ਵੀ ਸੂਟ ਗਏ ਨੇ ਰੈਡੀ ਹੋਣੇ। ਤੇ ਆਹ ਤਾਂ ਬਾਈ ਓ ਮਾਈ ਗੋਡ, ਆਹ ਹਜੇ ਰੈਡੀ ਹੋ ਕੇ ਨਹੀਂ ਸੀ ਆਇਆ। ਨਹੀਂ, ਮੈਂ ਇਹਦੀ ਜਗ੍ਹਾ ਆਹ ਕਰਨਾ ਸੀਗਾ, because ਇਹ ਮੈਨੂੰ ਬਾਹਲਾ ਜ਼ਿਆਦਾ ਸੋਹਣਾ ਲੱਗਿਆ ਸੀ। ਆਹ ਜਿਹੜੀ ਹੈਗੀ ਆ ਸ਼ਰਟ ਆ ਬਾਈ, ਆਹ ਜਿਹੜੀ ਹੈਗੀ ਆ ਇਹ ਸਲਵਾਰ ਆ। ਹੁਣ ਇਹਦੇ ਨਾਲ ਆਪਾਂ ਮਹਿਰੂਨ ਕਲਰ ਦੀ ਦੁਪੱਟਾ ਡਾਈ ਕਰਵਾਵਾਂਗੇ, ਉਹਦੇ ਉੱਤੇ ਜਿਹੜਾ ਕੱਟ ਵਰਕ ਆ ਉਹ ਆਪਾਂ ਆਹ ਵਾਲੇ ਕਲਰ ਦਾ ਕਰਵਾਵਾਂਗੇ, ਠੀਕ ਹੈ। ਦੇਖ ਲਓ ਤੁਸੀਂ, ਇੰਨੇ ਪਏ ਨੇ, ਤੁਸੀਂ ਇਹਨਾਂ ਚੋਂ ਕੋਈ ਵੀ ਸਿਲੈਕਟ ਕਰ ਸਕਦੇ ਹੋ ਬਾਈ, ਠੀਕ ਹੈ, ਪ੍ਰੀ ਆਰਡਰ ਕਰ ਸਕਦੇ ਹੋ। ਦੇਖ ਲਈ ਹੈ ਨਾ ਗਗਨ, ਜਿੰਨਾ ਜਿੰਨਾ ਦੇ ਵੀ। ਹਾਂਜੀ ਬਾਈ, ਇੱਕ ਆਹ ਵਾਲਾ ਸੂਟ ਆਪਾਂ ਰੈਡੀ ਕੀਤਾ ਸੇਮ, ਤੁਸੀਂ ਮੇਰਾ ਸੂਟ ਦੇਖਿਆ ਹੋਣਾਗਾ, ਮੇਰਾ ਸੂਟ ਸੀਗਾ ਆਹ ਵਾਲਾ। ਇਹ ਸੇਮ ਹੈ ਨਹੀਂ ਸੀ, ਤਾਂ ਕੁੜੀ ਨੂੰ ਮੈਂ ਪ੍ਰਿੰਟ ਦੀ ਫੋਟੋ ਭੇਜੀ ਸੀ, ਤਾਂ ਉਹਨੇ ਆਹ ਵਾਲੇ ਸੂਟ ਤੇ ਸਿਲੈਕਟ ਕੀਤਾ ਸੀਗਾ। ਇਹਦੇ ਨਾਲ ਦਾ ਆਪਣੇ ਕੋਲ ਇੱਕ ਪੀਸ ਹੋਰ ਪਿਆਗਾ, ਜੇ ਕਿਸੇ ਨੇ ਵੀ ਰੈਡੀ ਕਰਵਾਉਣਾ ਹੋਇਆ ਤਾਂ ਇਹਦੇ ਨਾਲ ਦਾ ਤੁਸੀਂ ਇੱਕ ਪੀਸ ਪਿਆਗਾ, ਰੈਡੀ ਕਰਵਾ ਸਕਦੇ ਹੋ, ਠੀਕ ਹੈ। WhatsApp ਕਰ ਸਕਦੇ ਹੋ ਬਾਈ ਮੈਨੂੰ। ਆਹ ਸਾਰਾ ਬਾਈ ਇਹਦੇ ਉੱਪਰ ਮਸ਼ੀਨ ਵਰਕ ਆ, ਜਾਰਜੱਟ ਸਟੱਫ ਆ, ਕਾਟਨ ਦੀ ਸਲਵਾਰ ਆ, ਔਰਗੈਂਜ਼ਾ ਦਾ ਦੁਪੱਟਾ ਬਾਈ, ਠੀਕ ਹੈ, ਕਰਵਾ ਸਕਦੇ ਹੋ ਰੈਡੀ ਜੇ ਕਰਵਾਉਣਾ। ਹਾਂਜੀ ਬਾਈ, ਇਹ ਸੀਗਾ ਆਪਣਾ ਅੱਜ ਦਾ ਬਲੌਗ। ਉਮੀਦ ਕਰਦੇ ਹਾਂ ਤੁਹਾਨੂੰ ਵਧੀਆ ਲੱਗਿਆ ਹੋਊਗਾ, ਪਸੰਦ ਆਇਆ ਹੋਊਗਾ। ਜਿਹਨੇ ਵੀ ਆਰਡਰ ਪਲੇਸ ਕਰਨਾ, ਠੀਕ ਆ, six two eight three one double seven one seven zero, ਇਹ 'ਤੇ ਤੁਸੀਂ ਆਰਡਰ ਪਲੇਸ ਕਰ ਸਕਦੇ ਹੋ, ਠੀਕ ਹੈ। ਕੰਟੈਕਟ ਨੰਬਰ ਮੈਂ ਦੇ ਰਹੀ ਹਾਂ ਤੁਹਾਨੂੰ ਤੇ ਸੂਟਾਂ ਦੀਆਂ ਮੈਂ ਸਾਰਿਆਂ ਦੀਆਂ ਫੋਟੋਜ਼ ਦਿਖਾਤੀਆਂ ਤੁਹਾਨੂੰ। ਜੇ ਕਿਸੇ ਨੇ ਵੀ ਇਦਾਂ ਦਾ ਸੂਟ ਰੈਡੀ ਕਰਵਾਉਣਾ ਤਾਂ ਕਰਵਾ ਸਕਦੇ ਹੋ। ਇਹ ਸਾਰੇ ਨਵੇਂ ਡਿਜ਼ਾਈਨ ਆਪਣੇ ਕੋਲ ਰੈਡੀ ਹੋਏ ਨੇ, ਤੁਸੀਂ ਆਪਦਾ ਆਰਡਰ ਪਲੇਸ ਕਰ ਸਕਦੇ ਹੋ, ਠੀਕ ਹੈ। ਬਾਕੀ ਬਈ ਕਮੈਂਟ, ਮੈਂ ਤੁਹਾਡੇ ਕਮੈਂਟਸ ਤੇ ਰਿਪਲਾਈ ਕਰਦੀ ਹੁੰਦੀ ਆ, ਜੇ ਕਿਸੇ ਦਾ ਨਹੀਂ ਵੀ ਹੁੰਦਾ ਤਾਂ I am really sorry, but ਮੈਂ ਫੁੱਲ ਕੋਸ਼ਿਸ਼ ਕਰਦੀ ਹੁੰਦੀ ਹਾਂ ਵੀ ਸਾਰੇ ਕਮੈਂਟਾਂ ਦਾ ਰਿਪਲਾਈ ਦਿੱਤਾ ਜਾਵੇ। ਤਾਂ ਤੁਸੀਂ, ਠੀਕ ਹੈ, ਜਿੰਨੇ ਵੀ ਕਮੈਂਟਸ ਕਰਦੇ ਹੋ ਜ਼ਰੂਰ ਕਰਿਆ ਕਰੋ, ਮੈਂ ਜ਼ਰੂਰ ਰਿਪਲਾਈ ਦਊਂਗੀ। ਤੇ ਬਲੌਗ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੌਰੀ ਬਾਈ, ਦੋ ਦਿਨ ਹੋ ਗਏ ਬਲੌਗ ਨਹੀਂ ਪਿਆ, ਥੋੜ੍ਹੀ ਜਿਹੀ ਸਿਚੁਏਸ਼ਨ ਹੀ ਇਦਾਂ ਦੀ ਹੋਈ ਪਈ ਸੀਗੀ। ਜੁਝਾਰ ਨੂੰ ਆਪਾਂ ਲੁਧਿਆਣੇ ਚੈੱਕਅਪ ਕਰਾਉਣ ਲਈ ਲੈ ਕੇ ਗਏ ਸੀ, ਕੱਲ੍ਹ ਕੰਮ ਵਾਲਾ ਸੀ, ਤਾਂ ਕਰਕੇ ਨਹੀਂ ਪਿਆ ਬਾਈ। ਹੁਣ ਰੈਗੂਲਰ ਆਉਣਗੇ, ਠੀਕ ਹੈ ਜੀ, ਬਾਏ ਬਾਏ।